ਗਰਮੀਆਂ ਦੇ ਦਿਨ ਆਉਣ ਵਾਲੇ ਆ, ਵੀਡੀਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਧਿਆਨ ਨਾਲ ਵੇਖਿਓ, ਕਿਉਂਕਿ ਸੱਪਾਂ ਬਾਰੇ ਕੁਛ ਤੁਹਾਨੂੰ ਗੱਲਾਂ ਦੱਸਣੀਆਂ ਜਿਹੜੀਆਂ ਤੁਹਾਨੂੰ ਨਹੀਂ ਪਤਾ। ਮਰ ਜੇ, ਕਿਉਂਕਿ ਮੇਰੇ ਏਰੀਏ ਦੇ ਵਿੱਚ ਬਹੁਤ ਨਸਲਾਂ ਵਾ ਸੱਪਾਂ ਦੀਆਂ, ਜਿਹੜੀਆਂ ਕਿ ਬਿਨਾਂ ਜ਼ਹਿਰ ਵਾਲੀਆਂ ਵਾ। ਸਿਰਫ ਮੇਰੇ ਏਰੀਏ ਦੇ ਵਿੱਚ ਦੋਸਤੋ ਦੋ ਸੱਪ ਜ਼ਹਿਰ ਵਾਲੇ ਪਾਏ ਜਾਂਦੇ ਆ, ਇੱਕ ਕੋਬਰਾ ਤੇ ਇੱਕ ਕਰੈਤ। ਇਹਨੂੰ ਛੱਡ ਕੇ ਬਾਕੀ ਸਾਰੇ ਸੱਪ ਬਿਨਾਂ ਜ਼ਹਿਰ ਵਾਲੇ। ਮੈਂ ਉਹਦੀ ਟਾਈਮਿੰਗ ਵੇਖ ਕੇ ਉਹਦੇ ਲੱਛਣਾਂ ਤੋਂ ਦੱਸ ਦਿੰਨਾ ਕਿ ਬੰਦੇ ਨੂੰ ਜ਼ਹਿਰ ਵਾਲਾ ਸੱਪ ਲੜਿਆ ਕਿ ਬਿਨਾਂ ਜ਼ਹਿਰ ਵਾਲਾ। ਮੇਨ ਤੁਹਾਨੂੰ ਇਹ ਸਮਝਾਉਣਾ ਚਾਹੁੰਦਾ ਵਾਂ ਕਿ ਜਿਹੜੇ ਪੰਜਾਬ ਦੇ ਦੋ ਸੱਪ ਜ਼ਹਿਰ ਵਾਲੇ ਆ, ਉਹਦੇ ਸਿਰਫ ਇੰਜੈਕਸ਼ਨ ਹੀ ਕੰਮ ਆਉਣੇ ਆ। ਭਾਵੇਂ ਉਹ ਸੱਪ ਮੈਨੂੰ ਲੜਿਆ, ਭਾਵੇਂ ਉਹ ਕਿਸੇ ਜੋਗੀ ਨੂੰ ਲੜਿਆ, ਕਿਸੇ ਨੂੰ ਲੜਿਆ, ਜਿਹੜਾ ਬੰਦਾ ਦੇਸੀ ਦਵਾਈ ਦੇ ਚੱਕਰ 'ਚ ਪੈ ਜਾਊਗਾ, ਇਹਦੀ ਫੋਟੋ ਤੇ ਜੈ ਮਾਲਾ ਪੈ ਜਾਊਗੀ, ਭਾਵੇਂ ਮੈਂ ਆ, ਭਾਵੇਂ ਕੋਈ ਵੀ ਆ। ਜੇ ਤੁਹਾਨੂੰ ਬਿਨਾਂ ਜ਼ਹਿਰ ਵਾਲਾ ਸੱਪ ਲੜਿਆ ਵਾ, ਤੁਹਾਡਾ ਦਿਲ ਹੈਗਾ ਵਾ, ਤੇ ਫੇਰ ਭਾਵੇਂ ਤੁਹਾਨੂੰ ਇੱਕ ਟਾਈਮ ਤੇ 10 ਸੱਪ ਵੀ ਬਿਨਾਂ ਜ਼ਹਿਰ ਵਾਲੇ ਲੜ ਜਾਣ, ਹੋਣਾ ਹੀ ਕੁਛ ਨਹੀਂ। ਹੁਣ ਜਦੋਂ ਜ਼ਹਿਰ ਵਾਲਾ ਸੱਪ ਹੁੰਦਾ ਸੀ, ਇੰਨੇ ਡੌਲੇ ਤੱਕ ਗਲਵਜ਼ ਪਾਉਂਦੇ ਆ। ਮੇਰੇ ਹੱਥ ਤੇ ਗਲਵਜ਼ ਪਏ ਹੁੰਦੇ, ਸਿਰਫ ਮੈਂ ਦੋ ਨਸਲਾਂ ਆਪਣੇ ਏਰੀਏ ਦੇ ਗਲਵਜ਼ਾਂ ਨਾਲ ਫੜਨੀਆਂ, ਬਾਕੀ ਜਿਹੜਾ ਸੱਪ ਆ ਫੜਨਾ ਵਾ ਤੇ ਇਹਦੇ 'ਚ ਪਾ ਦੇਣਾ।
ਸਤਿ ਸ਼੍ਰੀ ਅਕਾਲ ਜੀ, ਵਿਸ਼ਾਲ ਸਫ਼ਰ ਵੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ। ਅਕਸਰ ਹੀ ਤੁਹਾਨੂੰ ਅਸੀਂ ਕਈ ਨੌਜਵਾਨਾਂ ਦੇ ਨਾਲ ਮਿਲਾਉਂਦੇ ਰਹਿੰਦੇ ਹਾਂ, ਪਰ ਤੁਹਾਡੀ ਅੱਜ ਇੱਕ ਐਸੇ ਨੌਜਵਾਨ ਦਾ ਕਹਿ ਲਈਏ ਵਿਅਕਤੀ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜੋ ਸੱਪਾਂ ਨੂੰ ਇੱਕ ਰੱਸੀ ਦੇ ਬਰਾਬਰ ਸਮਝਦਾ ਹੈ, ਪਰ ਉਸ ਦੇ ਨਾਲ ਹੀ ਉਸ ਦੇ ਵੱਲੋਂ ਕਈ ਨੌਜਵਾਨਾਂ ਦੀਆਂ ਜ਼ਿੰਦਗੀਆਂ ਨੂੰ ਵੀ ਬਚਾਇਆ ਗਿਆ ਹੈ। ਗੱਲਬਾਤ ਕਰਨ ਲੱਗੇ ਹਾਂ, ਅੱਜ ਪਹੁੰਚੇ ਹਾਂ ਪੱਟੀ ਸ਼ਹਿਰ ਦੇ ਵਿੱਚ, ਗੱਲਬਾਤ ਕਰਦੇ ਹਾਂ ਹਰਪਾਲ ਬ੍ਰਹਮਚਾਰੀ ਦੇ ਨਾਲ। ਬ੍ਰਹਮਚਾਰੀ ਜੀ, ਸਵਾਗਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਪਹਿਲਾਂ ਤਾਂ ਸਾਰੀ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਜੈ ਸ਼ੰਕਰ, ਜੈ ਨਾਗ ਦੇਵਤਾ। ਗਰਮੀਆਂ ਦੇ ਦਿਨ ਆਉਣ ਵਾਲੇ ਆ, ਵੀਡੀਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਧਿਆਨ ਨਾਲ ਵੇਖਿਓ, ਕਿਉਂਕਿ ਸੱਪਾਂ ਬਾਰੇ ਕੁਛ ਤੁਹਾਨੂੰ ਗੱਲਾਂ ਦੱਸਣੀਆਂ ਜਿਹੜੀਆਂ ਤੁਹਾਨੂੰ ਨਹੀਂ ਪਤਾ, ਤੇ ਗੌਰ ਦੇ ਨਾਲ ਜ਼ਰੂਰ ਗੱਲਾਂ ਸੁਣਿਓ।
ਨਾਮ ਤੁਹਾਡਾ ਹਰਪਾਲ, ਬ੍ਰਹਮਚਾਰੀ ਕਿਵੇਂ ਪਿਆ?
ਦੇਖੋ ਸਰ, ਸਾਰੇ ਬ੍ਰਹਮਚਾਰੀ ਕਹਿ ਕੇ ਆਵਾਜ਼ ਮਾਰਦੇ, ਵਿਆਹ ਵੀ ਕਰਾਉਣ ਦੇ ਚੱਕਰ 'ਚ ਨਹੀਂ ਹੈਗੇ। ਤੇ ਮਤਲਬ ਚਲੋ ਅੱਜ ਲਾਈਨ ਸੱਪਾਂ ਸੁੱਪਾਂ ਦੀ ਹੈਗੀ ਆ, ਨਾਲ 18-19 ਸਾਲ ਡਰਾਈਵਰੀ ਕੀਤੀ ਆ ਪੈਪਸੀ ਕੰਪਨੀ ਦੀ। ਸੱਪ ਬੂਟੇ ਤੋਂ ਲਾਹੁਣ ਲੱਗਾ ਸੀ, ਅੱਖ ਦੀ ਪੁਤਲੀ 'ਚ ਲੜਿਆ, ਲਾਈਟ ਚਲੀ ਗਈ। 2.5 ਸਾਲ ਪਹਿਲਾਂ ਡਰਾਈਵਰੀ ਛੁੱਟ ਗਈ। ਸੱਪ ਨਹੀਂ, ਬਾਂਦਰ ਫੜ ਕੇ ਹਰੀ ਗਹਿਰ ਤੇ ਛੱਡੀ ਦੇ ਆ। ਦੋ ਕੱਛੂ ਕੰਮੇ ਫੜ ਕੇ ਹੁਣ ਹਰੀ ਗਹਿਰ ਤੇ ਛੱਡੇ ਸੀ। ਕਿਸੇ ਦੇ ਨਿਉਲ ਗੋਹ ਆ, ਕਿਸੇ ਜਾਨਵਰ ਦੇ ਕੀੜੇ ਪਏ ਆ, ਕੋਈ ਜਾਨਵਰ ਸੀਵਰੇਜ 'ਚ ਡਿੱਗਿਆ, ਸਾਰਿਆਂ ਨੂੰ ਸੈਟਿੰਗ ਕਰਕੇ ਛੱਡੀ ਦਾ ਵਾ। ਬਕਾਇਦਾ ਫੜਦਿਆਂ ਦੀ, ਛੱਡਦਿਆਂ ਦੀ, ਹਰ ਇੱਕ ਚੀਜ਼ ਨੈੱਟ ਦੇ ਉੱਤੇ ਲੋਕਾਂ ਨੂੰ ਵਿਖਾਈ ਦੀ ਆ ਕਿ ਇਹ ਨਹੀਂ ਕਿ ਕੋਈ ਆਪਣੇ ਤੇ ਉਂਗਲ ਨਹੀਂ ਚੁੱਕ ਸਕਦਾ। ਸਿਰਫ ਮਕਸਦ ਇਹ ਆ, ਸੱਪ ਫੜਨੇ ਆ, ਖਾਲੀ ਥਾਂ ਵੇਖ ਕੇ ਸੱਪਾਂ ਨੂੰ ਛੱਡਣਾ ਵਾ। ਲੋਕਾਂ ਨੂੰ ਸੱਪਾਂ ਤੋਂ ਸੇਫ ਕਰੀਦਾ, ਸੱਪਾਂ ਨੂੰ ਲੋਕਾਂ ਤੋਂ ਸੇਫ ਕਰੀਦਾ। ਹੁਣ ਲੋਕ ਕਹਿੰਦੇ ਆ ਸੱਪ ਲੜ ਗਿਆ, ਬੰਦਾ ਮਰ ਗਿਆ। ਦੇਖੋ, ਬੰਦੇ ਮਰਨ ਦਾ ਕਾਰਨ ਕੀ ਆ? ਸੱਪ ਦਾ ਜ਼ਹਿਰ ਨਹੀਂ ਆ। ਪਹਿਲੀ ਗੱਲ ਸਮਝ ਲਓ। ਹੋ ਸਕਦਾ ਬੰਦੇ ਨੂੰ ਸੱਪ ਲੜਿਆ, ਬੰਦਾ ਡਰ ਦੇ ਨਾਲ ਹੀ ਮਰ ਜੇ, ਕਿਉਂਕਿ ਮੇਰੇ ਏਰੀਏ ਦੇ ਵਿੱਚ ਬਹੁਤ ਨਸਲਾਂ ਵਾ ਸੱਪਾਂ ਦੀਆਂ ਜਿਹੜੀਆਂ ਕਿ ਬਿਨਾਂ ਜ਼ਹਿਰ ਵਾਲੀਆਂ ਵਾ। ਸਿਰਫ ਮੇਰੇ ਏਰੀਏ ਦੇ ਵਿੱਚ ਦੋਸਤੋ ਦੋ ਸੱਪ ਜ਼ਹਿਰ ਵਾਲੇ ਪਾਏ ਜਾਂਦੇ ਆ, ਇੱਕ ਕੋਬਰਾ ਤੇ ਇੱਕ ਕਰੈਤ। ਇਹਨੂੰ ਛੱਡ ਕੇ ਬਾਕੀ ਸਾਰੇ ਸੱਪ ਬਿਨਾਂ ਜ਼ਹਿਰ ਵਾਲੇ। ਲਾਈਫ 'ਚ ਸੱਪ ਲੜਿਆਂ ਵਾਲੇ ਵੀ ਬਹੁਤ ਮਰੀਜ਼ ਬਚਾਏ ਆ। ਜਦੋਂ ਝੋਨੇ ਲੱਗਦੇ ਆ, ਦਿਹਾੜੀ ਇੱਕ ਇੱਕ ਦੋ ਦੋ ਮਰੀਜ਼ ਵੀ ਮੈਂ ਸੱਪ ਲੜੇ ਵਾਲੇ ਬਚਾਏ ਆ। ਪਰ ਮੈਂ ਮਰੀਜ਼ ਇਸ ਤਰੀਕੇ ਨਾਲ ਬਚਾਏ, ਕਿਸੇ ਨੂੰ ਸੱਪ ਲੜਿਆ, ਕਿਸੇ ਨੇ ਮੈਨੂੰ ਫੋਨ ਕੀਤਾ, ਮੈਂ ਉਹਦੀ ਟਾਈਮਿੰਗ ਵੇਖ ਕੇ ਉਹਦੇ ਲੱਛਣਾਂ ਤੋਂ ਦੱਸ ਦਿੰਦਾ ਕਿ ਬੰਦੇ ਨੂੰ ਜ਼ਹਿਰ ਵਾਲਾ ਸੱਪ ਲੜਿਆ ਕਿ ਬਿਨਾਂ ਜ਼ਹਿਰ ਵਾਲਾ। ਕਈਆਂ ਕੋਲ ਕੈਮਰੇ ਹੁੰਦੇ, ਉਹ ਫੋਟੋ ਖਿੱਚ ਕੇ ਪਾ ਲੈਂਦੇ, ਉਹਨਾਂ ਨੂੰ ਤਾਂ ਵੀ ਦੱਸਦਾ ਵਾ। ਮੇਰਾ ਇਹ ਨਹੀਂ ਮਕਸਦ ਹੈਗਾ ਵੀ ਮੈਂ ਸੱਪ ਲੜੇ ਦਾ ਇਲਾਜ ਕਰਾਂ। ਮੇਰਾ ਮਕਸਦ ਇਹ ਆ ਕਿ ਜੇ ਕਿਸੇ ਨੂੰ ਬਿਨਾਂ ਜ਼ਹਿਰ ਵਾਲਾ ਸੱਪ ਲੜਿਆ ਤੇ ਉਹਨੂੰ ਕਾਇਮ ਕੀਤਾ ਜਾਏ, ਕਿਉਂਕਿ ਬਿਨਾਂ ਜ਼ਹਿਰ ਵਾਲੇ ਸੱਪ ਲੜੇ ਦਾ ਵੀ ਤੁਸੀਂ ਪ੍ਰਾਈਵੇਟ ਹਸਪੀਟਲ ਚਲੇ ਜਾਓ, ਉਹਦਾ ਵੀ 30, 35, 40 ਹਜ਼ਾਰ ਰੁਪਈਆ ਬਿੱਲ ਬਣ ਜਾਂਦਾ ਵਾ। ਕਈ ਬੰਦੇ ਹੈਗੇ 30, 40 ਹਜ਼ਾਰ ਨਹੀਂ ਲਾਉਣ ਜੋਗੇ, ਕਿਸੇ ਨੂੰ ਸੱਪ ਬਿਨਾਂ ਜ਼ਹਿਰ ਵਾਲਾ ਲੜਿਆ, ਉਹਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਕਾਇਮ ਵੀ ਕੀਤਾ। ਪਰ ਜਦੋਂ ਕਿਸੇ ਨੂੰ ਸੱਪ ਜ਼ਹਿਰ ਵਾਲਾ ਲੜਿਆ, ਉਹਦੇ ਅਗਾੜੀ ਹੱਥ ਜੋੜ ਕੇ ਉਹਨੂੰ ਟੀਕੇ ਵੀ ਲਵਾਏ। ਮੇਨ ਤੁਹਾਨੂੰ ਇਹ ਸਮਝਾਉਣਾ ਚਾਹੁੰਦਾ ਵਾਂ ਕਿ ਜਿਹੜੇ ਪੰਜਾਬ ਦੇ ਦੋ ਸੱਪ ਜ਼ਹਿਰ ਵਾਲੇ ਆ, ਉਹਦੇ ਸਿਰਫ ਇੰਜੈਕਸ਼ਨ ਹੀ ਕੰਮ ਆਉਣੇ ਆ। ਭਾਵੇਂ ਉਹ ਸੱਪ ਮੈਨੂੰ ਲੜਿਆ, ਭਾਵੇਂ ਉਹ ਕਿਸੇ ਜੋਗੀ ਨੂੰ ਲੜਿਆ, ਕਿਸੇ ਨੂੰ ਲੜਿਆ, ਜਿਹੜਾ ਬੰਦਾ ਦੇਸੀ ਦਵਾਈ ਦੇ ਚੱਕਰ 'ਚ ਪੈ ਜਾਊਗਾ, ਇਹਦੀ ਫੋਟੋ ਤੇ ਜੈ ਮਾਲਾ ਪੈ ਜਾਊਗੀ, ਭਾਵੇਂ ਮੈਂ ਆ, ਭਾਵੇਂ ਕੋਈ ਵੀ ਆ। ਤੇ ਜੇ ਤੁਹਾਨੂੰ ਬਿਨਾਂ ਜ਼ਹਿਰ ਵਾਲਾ ਸੱਪ ਲੜਿਆ ਵਾ, ਤੁਹਾਡਾ ਦਿਲ ਹੈਗਾ ਵਾ, ਤੇ ਫੇਰ ਭਾਵੇਂ ਤੁਹਾਨੂੰ ਇੱਕ ਟਾਈਮ ਤੇ 10 ਸੱਪ ਵੀ ਬਿਨਾਂ ਜ਼ਹਿਰ ਵਾਲੇ ਲੜ ਜਾਣ, ਹੋਣਾ ਹੀ ਕੁਛ ਨਹੀਂ। ਹੁਣ ਜਦੋਂ ਜ਼ਹਿਰ ਵਾਲਾ ਸੱਪ ਹੁੰਦਾ ਸੀ, ਇੰਨੇ ਡੌਲੇ ਤੱਕ ਗਲਵਜ਼ ਪਾਉਂਦੇ ਆ। ਮੇਰੇ ਹੱਥ ਤੇ ਗਲਵਜ਼ ਪਏ ਹੁੰਦੇ, ਸਿਰਫ ਮੈਂ ਦੋ ਨਸਲਾਂ ਆਪਣੇ ਏਰੀਏ ਦੇ ਗਲਵਜ਼ਾਂ ਨਾਲ ਫੜਦੇ ਆ। ਬਾਕੀ ਜਿਹੜਾ ਸੱਪ ਆ ਫੜਨਾ ਵਾ ਤੇ ਇਹਦੇ 'ਚ ਪਾ ਦੇਣਾ। ਕੁਝ ਲੋਕ ਕਹਿੰਦੇ ਇਹਦੇ ਤੇ ਸ਼ੰਕਰ ਜੀ ਦੀ ਕਿਰਪਾ। ਦੇਖੋ, ਮੰਦਿਰ, ਗੁਰਦੁਆਰੇ, ਚਰਚ ਤੇ ਮਸਜਿਦ, ਹਰ ਇੱਕ ਜਗ੍ਹਾ ਤੇ ਆਪਾਂ ਜਾਂਦੇ ਆ, ਮੱਥਾ ਟੇਕਦੇ ਆ। ਸਮਝਾਉਣਾ ਇਹ ਲੋਕਾਂ ਨੂੰ ਚਾਹੁੰਦਾ ਵਾਂ ਕਿ ਮੈਨੂੰ ਇਸ ਚੀਜ਼ ਦੀ ਪ੍ਰੋਪਰ ਜਾਣਕਾਰੀ ਆ। ਮੇਰਾ ਦਿਲ, ਦਿਮਾਗ, ਅੱਖਾਂ, ਇਹ ਚੀਜ਼ਾਂ ਦਾ ਤਾਲਮੇਲ ਹੋ ਚੁੱਕਿਆ ਵਾ।
ਮੈਨੂੰ ਉਹ ਸੱਪ ਕੱਟਦਾ ਵਾ, ਮੈਨੂੰ ਮਹਿਸੂਸ ਹੀ ਨਹੀਂ ਹੁੰਦਾ ਮੈਨੂੰ ਸੱਪ ਲੜਿਆ ਕਿ ਨਹੀਂ ਲੜਿਆ। ਹੁਣ ਮੈਂ ਕਈ ਵਾਰੀ ਸੱਪ ਫੜੇ ਆ, ਲੋਕਾਂ ਨੂੰ ਫੜਦਿਆਂ ਸਾਰ ਆਪਣੀ ਜ਼ੁਬਾਨ ਦੇ ਨਾਲ ਜ਼ੁਬਾਨ ਜੋੜ ਕੇ ਵਿਖਾਤੀ। ਉਹ ਬਿਨਾਂ ਜ਼ਹਿਰ ਵਾਲਾ ਸੱਪ ਜੇ, ਨਾ ਡਰਨਾ ਮਰਿਓ, ਨਾ ਡਰਨਾ ਮਰਿਓ। ਲਗਭਗ ਇੱਕ ਸਾਲ ਦੇ ਵਿੱਚ ਪੰਜਾਬ ਦੇ ਵਿੱਚ 15,000 ਤੋਂ 20,000 ਲੋਕ ਜਿਹੜੇ ਆ ਸੱਪ ਦੇ ਡੱਸਣ ਦੇ ਨਾਲ ਮਰਦੇ ਆ। ਉਹ ਸੱਪ ਦੇ ਡੱਸਣ ਨਾਲ ਨਹੀਂ ਮਰਦੇ, ਉਹ ਮਰਦੇ ਕਿੱਦਾਂ ਵਾ ਵੀ ਸੱਪ ਲੜਦਾ ਵਾ ਉਹਨਾਂ ਨੂੰ ਜ਼ਹਿਰ ਵਾਲਾ, ਉਹ ਦੇਸੀ ਦਵਾਈ ਦੇ ਚੱਕਰ 'ਚ ਪੈ ਲੈਂਦੇ ਆ, ਉਹ ਟਾਈਮਿੰਗ ਖਰਾਬ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਹਸਪੀਟਲ ਜਾਂਦੇ, ਡਾਕਟਰ ਕੀ ਕਰੂਗਾ ਯਾਰ ਤੁਹਾਨੂੰ? ਤੁਸੀਂ ਉਸ ਬੰਦੇ ਕੋਲ ਜਾਂਦੇ ਜੇ ਜਿਹਨੂੰ ਸੱਪਾਂ ਦਾ ਇੱਲ ਕੁੱਕੜ ਹੀ ਨਹੀਂ ਆਉਂਦਾ। ਜਿਹੜਾ ਬੰਦਾ ਰੋਜ਼ ਸੱਪ ਫੜਨ ਡਿਆ, ਤੁਸੀਂ ਮੈਨੂੰ ਇੱਕ ਬੰਦਾ ਲਿਆਓ ਜਿਹੜਾ ਪੰਜਾਬ 'ਚ ਆਂਹਦਾ ਮੇਰੀ ਦੁਕਾਨਦਾਰੀ ਖਰਾਬ ਹੋਈ। ਅੱਜ ਮੇਰਾ ਨਾਮ ਆ, ਮੇਰੀਆਂ ਵੀਡੀਓ ਨੈਟ ਤੇ ਬੜਾ ਕੁਛ ਆ, ਮੇਰਾ ਨਾਮ ਆ, ਪਰ ਮੈਂ ਫੇਰ ਵੀ ਆਂਹਦਾ ਨਾ ਵੀ ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ। ਮੈਂ ਕਿਉਂ ਨਹੀਂ ਆਂਹਦਾ ਵੀ ਸੱਪ ਲੜੇ ਤੇ ਮੇਰੇ ਕੋਲ ਆਓ? ਕਿਉਂਕਿ ਜਿਹੜੇ ਦੋ ਜ਼ਹਿਰ ਵਾਲੇ ਸੱਪ ਵਾ, ਉਹਨਾਂ ਦਾ ਟ੍ਰੀਟਮੈਂਟ ਸਿਰਫ ਔਰ ਸਿਰਫ ਇੰਜੈਕਸ਼ਨ ਆ। ਤੇ ਜਿਹੜੇ ਬਾਕੀ ਬਿਨਾਂ ਜ਼ਹਿਰ ਵਾਲੇ ਸੱਪ ਲੜੇ ਵਾਲੇ ਆ, ਉਹ ਮੇਰੇ ਕੋਲ ਬੜੇ ਮਰੀਜ਼ ਆਏ, ਮੈਂ ਬੜੇ ਆਪਣੀ ਜ਼ਿੰਦਗੀ 'ਚ ਬਚਾਏ, ਪਰ ਮੈਂ ਹੈਗਾ ਕਮਲਾ, ਮੈਂ ਕਹਿ ਦਿੰਦਾ ਵੀ ਤੇਰੇ ਕਰਮ ਚੰਗੇ ਆ, ਤੈਨੂੰ ਲੜਿਆ ਬਿਨਾਂ ਜ਼ਹਿਰ ਵਾਲਾ।
ਹਰਪਾਲ ਜੀ, ਆਪਣੇ ਪਿੰਡਾਂ ਦੀ ਗੱਲ ਕਰ ਲਈਏ ਜਾਂ ਕਸਬਿਆਂ ਦੀ ਗੱਲ ਕਰ ਲਈਏ, ਜੋਗੀ ਬੜੇ ਆਉਂਦੇ ਆ ਜੀ, ਜੋਗੀ ਵੀ ਸੱਪ ਫੜਦੇ ਆ ਜੀ, ਉਹ ਬੀਨ ਵਜਾਉਂਦੇ ਆ, ਸੱਪ ਦੇ ਕੰਨ ਹੁੰਦੇ ਆ ਜਾਂ ਨਹੀਂ ਹੁੰਦੇ?
ਦੇਖੋ, ਸੱਪ ਲੜ ਗਿਆ, ਤੁਸੀਂ ਦੇਸੀ ਦਵਾਈ ਦੇ ਚੱਕਰ 'ਚ ਪੈ ਗਏ, ਉਹਨੇ ਚੀਰਾ ਦੇ ਕੇ ਮਣਕਾ ਲਾਤਾ, ਮਣਕਾ ਲੱਗ ਗਿਆ, ਐ ਫਾਂਡਾ ਕੀਤਾ, ਤੁਹਾਡੀ ਜਾਨ ਬਚ ਗਈ। ਪਰ ਮੈਨੂੰ ਜਿੰਨੇ ਵੀ ਵੀਰ ਆ ਵੀਡੀਓ ਵੇਖਦੇ, ਮੈਨੂੰ ਇਹ ਦੱਸਣ ਵੀ ਫਾਂਡਾ ਕਰਨ ਦੇ ਨਾਲ, ਮਣਕਾ ਲਾਉਣ ਨਾਲ ਸੱਪ ਦਾ ਜ਼ਹਿਰ ਜਾਂਦਾ ਕਿੱਥੇ ਆ? ਭਾਜੀ, ਜੇ ਮਣਕਾ ਸੱਪ ਲੜੇ ਦਾ ਹੱਲ ਹੋਏ ਤਾਂ ਉਹਦੀ ਕੀਮਤ ਕਿੰਨੀ ਹੋਣੀ ਚਾਹੀਦੀ ਆ ਅੱਜ ਦੇ ਟਾਈਮ 'ਚ?
ਲੱਖਾਂ ਦੇ ਹਿਸਾਬ, ਕਰੋੜਾਂ ਦੇ ਹਿਸਾਬ ਨਾਲ।
ਕਰੋੜਾਂ ਦੇ ਹਿਸਾਬ ਨਾਲ, ਤੇ ਜੋਗੀ 200-300 ਚ ਮਣਕਾ ਕਿਉਂ ਦੇ ਜਾਂਦਾ?
ਨਹੀਂ, ਇੱਕ ਬੜੀ ਮੈਂ ਗੱਲ ਤੁਹਾਡੀ ਰੋਕਾਂਗਾ, ਕਹਿੰਦੇ ਵੀ ਜਦੋਂ ਮਣਕਾ ਲਾ ਦਿੱਤਾ ਜਾਂਦਾ ਨਾ, ਤੇ ਜਦੋਂ ਉਹਨੂੰ ਪੁੱਟਦੇ ਆ, ਉਹ ਦੁੱਧ 'ਚ ਸੁੱਟਦੇ ਆ ਤੇ ਨੀਲਾ ਹੋ ਜਾਂਦਾ ਦੁੱਧ।
ਸਰ, ਐਵੇਂ ਕਹਿਣ ਸੁਣਨ ਦੀਆਂ ਗੱਲਾਂ, ਨੀਲਾ ਗੱਲਾਂ ਨੇ ਨੀਲਾ ਹੋ ਜਾਂਦਾ। ਮੈਨੂੰ ਸਿਰਫ ਇੱਕ ਗੱਲ ਦਾ ਜਵਾਬ ਦੇ ਦਿਓ ਵੀ ਸੱਪ ਲੜ ਗਿਆ, ਉਹਨੇ ਜ਼ਹਿਰ ਸੁੱਟਤਾ, ਫਾਂਡਾ ਕੀਤਾ, ਜ਼ਹਿਰ ਕਿੱਥੇ ਗਿਆ ਤੁਹਾਡੀ ਬਾਂਹ ਚੋਂ? ਜੇ ਮਣਕਾ ਸੱਪ ਲੜੇ ਦਾ ਹੱਲ ਹੋਏ ਤੇ ਡਿਸਕਵਰੀ ਵਾਲੇ ਪੰਜਾਬ ਚੋਂ ਮਣਕੇ ਨਾ ਲੈ ਜਾਣ ਬਾਹਰ? ਉਹ ਬੇਵਕੂਫ ਥੋੜ੍ਹੀ ਆ ਵੀ ਜਿਨ੍ਹਾਂ ਨੇ ਡਾਕਟਰਾਂ ਦੀ ਟੀਮਾਂ ਰੱਖੀਆਂ, ਸਾਰਾ ਕੁਝ ਰੱਖਿਆ, ਇੱਕ ਮਣਕਾ ਲੈ ਜਾਣ। ਤੇ ਮਣਕਾ ਤੇ ਜੋਗੀ ਦੇ ਵੀ 200-300 ਚ ਦਿੰਦਾ। ਹੁਣ ਮੈਨੂੰ ਦੱਸੋ, ਤੁਸੀਂ ਬੀਨ ਦਾ ਸਵਾਲ ਕੀਤਾ।
ਮੇਰਾ ਸਵਾਲ ਹੈ ਵੀ ਸੱਪ ਦੇ ਕੰਨ ਹੁੰਦੇ ਆ ਜਾਂ ਨਹੀਂ ਹੁੰਦੇ?
ਦੇਖੋ, ਸੱਪ ਸੁਣਨ ਦੀ ਸ਼ਮਤਾ ਹੈਗੀ ਆ। ਸੱਪ ਜਿਹੜਾ ਥੱਲੇ ਬਹਿੰਦਾ, ਜਦੋਂ ਆਪਾਂ ਤੁਰਦੇ ਆ, ਉਹਨੂੰ ਧਮਕ ਆਉਂਦੀ ਆ, ਉਹਨੂੰ ਸੁਣਦਾ। ਸੱਪ ਆਪਣੀ ਜ਼ਬਾਨ ਤੋਂ ਸੁਣਦਾ। ਤੁਸੀਂ ਅਕਸਰ ਵੇਖਿਆ ਹੋਣਾ, ਸੱਪ ਐਂ ਜ਼ਬਾਨ ਕੱਢਦਾ, ਉਹ ਜ਼ਬਾਨ ਦੇ ਥਰੂ ਸੁਣਦਾ। ਕਿਸੇ ਦੇ ਘਰੇ ਸੱਪ ਆ ਗਿਆ, ਆਪਾਂ ਚਲੋ ਮੇਰੀ ਗੱਲ ਹੀ ਕਰ ਲਓ, ਮੈਂ ਕਿਹੜਾ ਚਲੋ ਸੱਪ ਦੇ ਪੈਸੇ ਲੈਣਾ, ਚਲੋ ਮੇਰੀ ਕਰ ਲੈਂਦੇ ਅੱਜ। ਤੁਸੀਂ ਮੈਨੂੰ ਕਿਹਾ ਭਾਜੀ ਸੱਪ ਨਿਕਲਿਆ, ਮੈਂ ਤੁਹਾਨੂੰ ਕਿਹਾ 1000 ਰੁਪਈਆ, ਤੁਸੀਂ 1000 ਰੁਪਈਆ ਦੇ ਦਿੱਤਾ, ਸੱਪ ਲੱਭੇ ਨਾ ਲੱਭੇ, ਤੁਸੀਂ ਮੈਨੂੰ ਫੜਾਤਾ। ਤੁਸੀਂ ਕਹਿਣਾ ਬੀਨ ਵਜਾਓ, ਮੈਂ ਕਹਿਣਾ ਬੀਨ ਦੀ ਕੜਾਹੀ ਬਜ਼ਾਰੀ ਵੱਖਰੀ ਦਿਓ। ਹੁਣ ਤੁਹਾਡੇ ਬੱਚੇ ਛੋਟੇ ਆ, ਘਰ 'ਚ ਸੱਪ ਆ, ਤੁਹਾਨੂੰ ਲੱਭਦਾ ਨਹੀਂ, ਤੁਸੀਂ ਕਹਿਣਾ ਕੜਾਹੀ ਬਜ਼ਾਰੀ ਵੀ ਦਿੰਦੇ ਆ ਮਹਾਰਾਜ, ਬੀਨ ਵਜਾਓ। ਮੈਂ 7 ਮੀਟਰ ਕੱਪੜਾ, 5.25 ਕਿਲੋ ਆਟਾ, 1.25 ਕਿਲੋ ਖੰਡ, ਕਿਲੋ ਦੇਸੀ ਘਿਓ ਤੇ ਪੈਰਾਂ ਦਾ ਜੋੜਾ, ਸੱਤ ਅੱਠ ਚੀਜ਼ਾਂ ਮੰਗ ਲੈਣੀਆਂ। ਤੁਸੀਂ ਫਸੇ ਜੇ, ਤੁਸੀਂ 1 ਕਿਲੋ ਘਿਓ ਲਿਆ ਦਿਓ, ਠੀਕ ਆ, 30 ਦਿਨ ਮੈਂ ਗਿਆ, ਮੈਂ ਤਾਂ ਦਿਹਾੜੀ 'ਚ ਤਿੰਨ ਚਾਰ ਸੱਪ ਫੜਨੇ ਆ, ਚਲੋ ਇੱਕ ਹੀ ਲਾ ਲੈਣ। ਉਹ 30 ਦਿਨ ਗਏ, ਉਹਨਾਂ ਨੂੰ 30 ਕਿਲੋ 30 ਦਿਨਾਂ 'ਚ ਘਿਓ ਹੋ ਗਿਆ। 500 ਨੂੰ 30 ਨਾਲ ਜਮ੍ਹਾਂ ਕਰੋ, ਕਿੰਨੇ ਪੈਸੇ ਬਣਦੇ?
15,000 ਰੁਪਏ ਹੋ ਗਏ।
ਤੇ ਬੀਨ ਕਿੰਨੇ ਦੀ ਆ?
500, 1000 ਦੀ ਹੋ ਗਈ।
500, 1000 ਦੀ, ਤੇ ਜਿਹਨੂੰ 500-700, 1000 ਲਾ ਕੇ ਮਹੀਨੇ ਦਾ 15,000 ਰੁਪਇਆ ਆਉਣ ਡਿਆ, 10 ਮਹੀਨੇ ਦਾ 1.5 ਲੱਖ ਰੁਪਇਆ ਤੇ ਇੱਕ ਸਾਲ ਦਾ 1,80,000 ਰੁਪਇਆ ਬੀਨ ਤੋਂ ਬਣਦਾ, ਉਹ ਤੁਹਾਨੂੰ ਸਿੱਧੇ ਰਾਹ ਕਿੱਦਾਂ ਪਾਊ?
ਹੁਣ ਉਹਦੀ ਦੁਕਾਨਦਾਰੀ ਬੰਦ ਹੋਈ।
ਹੁਣ ਲੋਕਾਂ ਨੇ ਕਹਿਣਾ, "ਭਾਜੀ, ਤੁਸੀਂ ਸੱਚੀਆਂ ਗੱਲਾਂ ਕਿਉਂ ਕਰਦੇ ਜੇ?" ਯਾਰ, ਇਹ ਹਰ ਇੱਕ ਬੰਦੇ ਦਾ ਆਪਣਾ ਆਪਣਾ ਸਿਸਟਮ, ਸੁਭਾਅ ਤੇ ਨੇਚਰ ਹੁੰਦਾ। ਮੈਂ 22 ਸਾਲ ਆਪਣੇ ਸ਼ਹਿਰ 'ਚ ਪੈਪਸੀ ਕੰਪਨੀ ਦੀ ਗੱਡੀ ਚਲਾਈ ਆ, ਅੱਜ ਵੀ ਮੇਰੀ ਇਨਕੁਆਇਰੀ ਕਰ ਲਓ, ਜਿੰਨੇ ਵੀ ਆਣ ਕੇ ਕਰਨੀ ਆ, 2-3 ਮਿੰਟ, ਜਿੰਨੇ ਇਨਕੁਆਇਰੀ ਕਰਨੀ ਆ ਕਰ ਲੈ। ਮੈਂ ਗੱਡੀ ਚਲਾਉਣੀ ਪੈਪਸੀ ਕੰਪਨੀ ਦੀ, ਉਹਦੇ ਤੋਂ ਬਿਨਾਂ ਆਪਣੀ ਜਾਨਵਰਾਂ ਦੀ ਹੈਲਪ ਕਰਨੀ। ਬੂਟੇ ਤੋਂ ਸੱਪ ਲਾਹ ਕੇ ਖਿੱਚਿਆ, ਐਨਕ ਦੇ ਫਰੇਮ 'ਚ ਵੜਿਆ, ਉਹਨੇ ਇੱਥੇ ਦੰਦੀ ਵੱਢੀ ਆ, ਅੱਖ ਦਾ ਲਿਕਵਿਡ ਚੋ ਗਿਆ। ਮੇਰੀ 2.5-3 ਸਾਲ ਹੋ ਗਏ ਡਰਾਈਵਰੀ ਛੁੱਟ ਗਈ, ਮੇਰੀ ਕਿੰਨੇ ਸਾਰ ਲਈ ਆ? ਆ ਗਰਮੀਆਂ 'ਚ ਸੱਪ ਫੜ ਲਈਦੇ ਆ, ਰੋਟੀ ਪਾਣੀ ਚੱਲੀ ਜਾਂਦਾ ਆ। ਮੈਂ ਸਿਆਲ 'ਚ 3-4 ਮਹੀਨੇ ਹੋ ਗਏ ਵਿਹਲਾ ਬੈਠਾ ਰਿਹਾ, ਮੈਨੂੰ ਕਿਸੇ ਨੇ ਰੁਪਈਆ ਨਹੀਂ ਦਿੱਤਾ ਯਾਰ।
ਕੋਈ ਬਾਤ ਨਹੀਂ ਪੁੱਛੀ।
ਕਿਸੇ ਨੇ ਬਾਤ ਨਹੀਂ ਪੁੱਛੀ। ਦੋ ਮੋਟਰਸਾਈਕਲ ਚੋਰੀ ਹੋ ਗਏ, ਮੈਨੂੰ ਕਿਸੇ ਨੇ ਰੁਪਈਏ ਦੀ ਹੈਲਪ ਨਹੀਂ ਕੀਤੀ। ਫਿਰ ਮਰੀਏ ਤੇ ਮਰੀਏ, ਮੈਨੂੰ ਦੱਸ ਕਿੱਥੇ? ਬੱਚੇ ਮੇਰੇ ਦੁਕਾਨਾਂ ਤੇ ਕੰਮ ਕਰਦੇ ਆ, ਇੱਥੋਂ ਤੱਕ ਮੇਰੀ ਇੰਸ਼ੋਰੈਂਸ ਨਹੀਂ ਹੈਗੀ। ਅੱਗੇ ਮੈਂ ਕਹਿੰਦਾ ਵੀ ਮੈਨੂੰ ਥਾਂ ਦਿਓ, ਥਾਂ ਦਿਓ, ਥਾਂ ਦਿਓ, ਮੈਂ ਮਕਾਨ ਬਣਾਉਣਾ। ਹੁਣ ਮੇਰੇ ਪਿੰਡ ਵਾਲਿਆਂ ਮੈਨੂੰ 5 ਮਰਲੇ ਥਾਂ ਦਿੱਤਾ ਵਾ ਤੇ ਮੇਰੇ ਕੋਲ ਤੇ 2 ਤੋਂ 2.5 ਸਾਲ ਹੋ ਗਏ, ਮੇਰੇ ਤੋਂ ਤੇ ਕਮਰੇ ਹੀ ਨਹੀਂ ਪਏ। ਇੱਕ ਇੱਟ ਨਹੀਂ ਲੱਗੀ ਮੇਰੇ ਕੋਲ। 5 ਮਰਲੇ ਥਾਂ ਮਿਲਦਾ ਨਾ ਪਿੰਡਾਂ ਦਾ, ਮੈਨੂੰ ਵੀ ਮਿਲਿਆ। ਮੇਰੇ ਕੋਲ ਇੱਕ ਇੱਟ ਨਹੀਂ ਉੱਥੇ ਲੱਗੀ। ਕਿਉਂ ਨਹੀਂ ਲੱਗੀ? ਵੀ ਜੇ ਸੱਪ ਲੜੇ ਵਾਲਾ ਕੋਈ ਆ ਗਿਆ, ਉਹਨੂੰ ਪੰਜਾਬੀ 'ਚ ਦੱਸ ਦੇਣਾ ਵੀ ਤੈਨੂੰ ਲੜਿਆ ਬਿਨਾਂ ਜ਼ਹਿਰ ਵਾਲਾ, ਤੈਨੂੰ ਮੈਂ ਨਹੀਂ ਬਚਾਇਆ, ਤੈਨੂੰ ਰੱਬ ਨੇ ਬਚਾਇਆ। ਯਾਰ, ਇੱਥੇ ਸੱਚ ਸੁੱਚ ਬੋਲਣ ਵਾਲੇ ਦੀ ਕੋਈ ਤਰੱਕੀ ਨਹੀਂ। ਇੱਥੇ ਤੇ ਸਪੋਰਟ ਆ ਕੰਜਰਾਂ ਨੂੰ। ਆ ਮੈਟ ਸੰਧੂ ਹੋ ਗਿਆ, ਭੈਣ ਚੋ ਕਰਦੇ ਕਿ ਨਹੀਂ ਸਪੋਰਟ? ਆ ਜੋ ਲੱਲੀ ਛੱਲੀ ਆ, ਇੱਕ ਬੁਗੜੀ ਆ, ਇੱਕ ਉਹ ਭੈਣ ਚੋ ਨੂਰ ਦੀ ਮੰਮੀ ਆ, ਇੱਕ ਉਹ ਜੋ ਟੁਗਰ ਪੋਚ ਆ, ਲੋਕੀ ਸਪੋਰਟ ਹੀ ਉਹਨੂੰ ਕਰਦੇ ਯਾਰ। ਜਿਸ ਬੰਦੇ ਨੇ 2500 ਸੱਪ ਫੜ ਕੇ ਨੈਟ ਦੇ ਉੱਤੇ ਵੀਡੀਓ ਪਾਈ ਆ, 2 ਵਜੇ ਅੰਮ੍ਰਿਤਸਰ ਗਿਆ, 2 ਵਜੇ ਕੋਟ ਬੁੱਢੇ ਗਿਆ, 2 ਵਜੇ ਤਰਨਤਾਰਨ, 12 ਵਜੇ, 2:30 ਵਜੇ, ਜਿਹਨੇ ਪੂਰੀ ਜ਼ਿੰਦਗੀ ਕੋਈ ਸੰਸਥਾ ਨਹੀਂ ਜੋੜੀ, ਕੋਈ ਟੀਮ ਨਹੀਂ ਜੋੜੀ, ਇੱਥੋਂ ਤੱਕ ਇੱਕ ਬੰਦੇ ਦਾ ਆਪਣਾ ਘਰ ਨਹੀਂ, ਬੰਦੇ ਦੀ ਇੰਸ਼ੋਰੈਂਸ ਨਹੀਂ, ਯਾਰ ਉਹਨੂੰ ਸਪੋਰਟ ਕਿਉਂ ਨਹੀਂ ਨੈਟ ਦੇ ਉੱਤੇ ਮਿਲਦੀ? ਮੈਂ ਤਾਂ ਹੈਰਾਨ ਆ ਲੋਕਾਂ ਦੇ, ਉਹ ਤਾਂ ਭੈਣ ਚੋ ਸਬਜ਼ੀ ਚੀਰਦੀ ਜਾਂਦੀ, ਵੀਡੀਓ ਪਾ ਦੇਣ ਤੇ 10 ਲੱਖ ਵਿਊ। ਇੱਥੇ ਭਾਜੀ ਸੱਪ ਫੜ ਕੇ ਜਾਨ ਤੇ ਰਿਸਕ ਲੈ ਕੇ, ਸਭ ਤੋਂ ਪਹਿਲਾਂ ਜਦੋਂ ਕਿਸੇ ਦੇ ਘਰ ਸੱਪ ਵੜਦਾ, ਉਹਨਾਂ ਦੇ ਬੱਚੇ ਸੇਵ ਕਰੀਦੇ ਆ। ਉਸ ਤੋਂ ਬਾਅਦ ਵਿੱਚ ਉਹ ਜਾਨਵਰ ਨੂੰ ਸੇਵ ਕਰਨਾ, ਤੇ ਉਸ ਤੋਂ ਬਾਅਦ ਚ ਅਸੀਂ ਆਪਣੇ ਆਪ ਨੂੰ ਸੇਵ ਕਰਨਾ, ਤੇ ਖਾਲੀ ਥਾਂ ਦੇ ਉੱਤੇ ਸੱਪ ਛੱਡਣਾ। ਕਦੀ ਯਾਰ ਜ਼ਿੰਦਗੀ 'ਚ ਮੰਗ ਕੇ ਰੋਟੀ ਨਹੀਂ ਖਾਧੀ, ਅੱਜ ਵੀ ਕੋਈ ਸ਼ਹਿਰ 'ਚ ਕਹਿ ਦੇ ਕਿਸੇ ਕੋਲ ਰੁਪਈਆ ਮੰਗਿਆ, ਕਦੀ ਕਿਸੇ ਨੂੰ ਜ਼ਿੰਦਗੀ 'ਚ ਵੰਗਾਰ ਨਹੀਂ ਪਾਈ। ਇਮਾਨਦਾਰੀ ਇਹਦੇ ਨਾਲੋਂ ਜ਼ਿਆਦਾ ਕਰੀਏ ਕਿਹੜੀ? ਸੱਪ ਫੜਨਾ, ਇਹ ਇਮਾਨਦਾਰੀ ਨਹੀਂ? ਜਿਹੜੇ ਬੰਦੇ ਦੀ 2400, 2500 ਵੀਡੀਓ ਨੈਟ ਤੇ ਬੋਲਦੀ, ਜਿਹੜਾ ਰੋਜ਼ 200-300 ਰੁਪਏ ਪਿੱਛੇ ਜਾਨ ਤੇ ਰਿਸਕ ਲੈਂਦਾ, ਇਹਦੇ ਨਾਲੋਂ ਜ਼ਿਆਦਾ ਵੱਡੀ ਇਮਾਨਦਾਰੀ ਕਿਹੜੀ ਵਿਖਾਵਾਂ? ਹੁਣ ਇੱਕ ਭੈਣ ਜੀ ਕੀਰਤਨ ਕਰਦੀ ਆ, ਡਬਲ ਮੀਨਿੰਗ 'ਚ ਗੱਲ ਕਰਦੀ, ਲੋਕਾਂ ਨੇ ਕੰਟਰੋਵਰਸੀ ਦੇ ਵਿੱਚ ਲਿਆ ਕੇ ਅੱਜ ਵੇਖ ਲਓ, ਉਹਨੂੰ ਪੂਰੀ ਦੁਨੀਆ ਜਾਣਨ ਡੈ ਪਈ। ਜਾਣਨ ਡੈ ਪਈ ਕਿ ਨਹੀਂ ਜਾਣਨ ਡੈ ਪਈ?
ਬਾਲ ਬ੍ਰਹਮਚਾਰੀ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦਾ।
ਯਾਰ ਮੇਰੀ ਗੱਲ ਸੁਣੋ, ਚਲੋ ਆਪਾਂ ਤੁਹਾਡੇ ਤੇ ਆ ਜਾਂਦੇ ਆਂ। ਮੇਰਾ ਕੱਦ ਤੇ ਲੁਧਿਆਣੇ ਵਾਲੇ ਅਮਿਤ ਅਰੋੜਾ ਦਾ ਕੱਦ ਸੇਮ ਇੱਕੋ ਜਿਹਾ, ਸਾਡਾ ਸਿਰ ਵੀ ਦੋਵਾਂ ਦਾ ਇੱਕੋ ਜਿਹਾ, ਸਾਡੀਆਂ ਮੁੰਦਰਾਂ ਵੀ ਥੋੜੀਆਂ ਇੱਕੋ ਜਿਹੀਆਂ। ਉਹਨੂੰ 20-25 ਸਿਕਿਉਰਿਟੀ ਗਾਰਡ ਕਿਉਂ ਮਿਲੇ ਆ?
ਉਹਨੂੰ ਕਿਹੜੇ ਸਮਾਜ ਲਈ ਚੰਗਾ ਕੰਮ ਕੀਤਾ ਉਹਨੇ?
ਕੰਟਰੋਵਰਸੀ।
ਕੰਟਰੋਵਰਸੀ, ਭੜਕਾਊ ਬਿਆਨ ਦਿੱਤੇ। ਮੈਨੂੰ ਕਿਉਂ ਨਹੀਂ ਕੋਈ ਸਿਕਿਉਰਿਟੀ ਗਾਰਡ ਮਿਲਿਆ? ਮਿਲਣਾ ਚਾਹੀਦਾ। ਅਗਲਾ ਆਪਦੀ ਗੱਡੀ ਰੱਖੀ, ਸਾਰਾ ਕੁਝ ਰੱਖਿਆ। ਜਿਹੜੇ 10 ਪੁਲਿਸ ਵਾਲੇ, ਉਹਨਾਂ ਦੀ ਤਨਖਾਹ ਕਿੱਥੋਂ ਜਾਂਦੀ ਆ? ਤੇਰੇ ਮੇਰੇ ਵਰਗਿਆਂ ਲੋਕਾਂ ਤੋਂ ਹੀ ਜਾਂਦੀ ਆ। ਮੈਨੂੰ ਕਿਉਂ ਨਹੀਂ ਕਿਸੇ ਨੇ ਸਪੋਰਟ ਦਿੱਤੀ? ਮੈਨੂੰ ਕਿਉਂ ਨਹੀਂ ਕਿਸੇ ਲੀਡਰ ਨੇ ਕਿਹਾ ਵੀ ਇਹਦੇ ਨਾਲ ਵੀ ਇੱਕ ਪੁਲਿਸ ਵਾਲਾ ਦਿਓ ਯਾਰ, ਇਹ ਰਾਤ ਸੱਪ ਫੜਨ ਜਾਂਦਾ? ਮੇਰੇ ਬਾਰੇ ਕਿਹਨੇ ਸੋਚਿਆ? ਮੇਰੇ ਬਾਰੇ ਕਿਸੇ ਨੇ ਨਹੀਂ ਸੋਚਿਆ। ਯਾਰ, ਮਾੜੇ ਬੰਦੇ ਨੂੰ ਸਪੋਰਟ ਕੌਣ ਦਿੰਦਾ ਜੀ? ਆਹ ਵੇਖੋ, ਆਹ ਸਰੀਰ ਆ ਨਾ, ਮੈਨੂੰ ਕਿਸੇ ਨੇ, ਆਹ ਸਰੀਰ ਆ, ਕੋਈ ਕਿਸੇ ਨੂੰ 500 ਰੁਪਏ ਦੇ ਕੱਪੜੇ ਨਹੀਂ ਲੈ ਕੇ ਦਿੰਦਾ। ਤੇ ਜੇ ਕਿਸੇ ਦਾ ਸਰੀਰ ਵੇਖਣਾ ਏ ਤਾਂ ਲੋਕ 5 ਲੱਖ ਰੁਪਈਆ ਦੇ ਦਿੰਦੇ ਆ ਕੱਪੜੇ ਲਾਹੁਣ ਦਾ। ਦਿੰਦੇ ਆ ਕਿ ਨਹੀਂ ਦਿੰਦੇ? ਪਰ ਪਾਉਣ ਦਾ ਕਿਸੇ ਨੂੰ 500 ਰੁਪਏ ਦੇ ਕੱਪੜੇ ਨਹੀਂ ਕੋਈ ਲਿਆ ਕੇ ਦਿੰਦਾ। ਤਾਂ ਨੰਗਾ ਕੰਮ ਵੇਖਣਾ ਤਾਂ ਲੋਕ ਲੱਖਾਂ ਰੁਪਈਆ ਇੱਕ ਰਾਤ ਦਾ ਖਰਚ ਦਿੰਦੇ ਆ। ਕੀ ਚੀਜ਼ ਆ? ਟੈਲੈਂਟ ਕਿੱਥੇ ਗਿਆ ਪੰਜਾਬ ਦਾ? ਲੋਕ ਕਿੱਧਰ ਨੂੰ ਪੰਜਾਬ ਦੇ ਮੁੜ ਗਏ ਆ? ਲੋਕ ਸਪੋਰਟ ਹੀ ਕੰਜਰਾਂ ਨੂੰ ਕਰਦੇ ਆ। ਮੈਟ ਸੰਧੂ ਬੱਲੇ ਬੱਲੇ ਤਾੜ ਫਾੜ ਆ ਬੰਦਾ ਅੱਜ ਦੀ ਡੇਟ 'ਚ। ਫਿਲਮਾਂ 'ਚ ਚਲਾ ਗਿਆ, ਗੱਲਾਂ 'ਚ ਚਲਾ ਗਿਆ, ਸੋਸ਼ਲ ਮੀਡੀਆ ਤੇ ਪੈਸੇ ਪਾ। ਉਹ ਇੱਕ ਉਰਫੀ ਜਾਓ ਕੁੜੀ ਆ, ਉਹ ਪੱਖਾ ਪੁੱਖਾ ਲਾ ਕੇ ਪਤਾ ਨਹੀਂ ਲੀੜੇ ਲੂੜੇ ਪਾ ਕੇ ਆਉਂਦੀ ਆ, ਉਹਨੂੰ ਲੋਕਾਂ ਬੜਾ ਪਸੰਦ ਕੀਤਾ। ਜਿਹੜੇ ਇਦਾਂ ਦੇ ਬੰਦੇ ਆ, ਉਹਨੂੰ ਤਾਂ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰਦੇ ਜੇ, ਪੈਸੇ ਆਉਂਦੇ ਆ। ਟੈਲੈਂਟ ਵਾਲਾ ਬੰਦਾ ਕਿੱਥੇ ਮਰੇ? ਜਾਂ ਮੈਨੂੰ ਕਹਿ ਦਿਓ ਵੀ ਮੇਰੀ 1500, 2000, 2500 ਵੀਡੀਓ ਨੈਟ ਦੇ ਉੱਤੇ ਨਹੀਂ ਹੈਗੀ, ਮੈਂ ਤਾਂ ਵੀ ਮੰਨ ਲੈਂਦਾ ਵੀ ਮੇਰੇ 'ਚ ਟੈਲੈਂਟ ਨਹੀਂ ਹੈਗਾ। ਸੱਪ ਫੜਨਾ, ਲੋਕਾਂ ਨੂੰ ਜਾਣਕਾਰੀਆਂ ਦੇਣੀਆਂ, ਡਾਕਟਰ ਕੋਲ ਘਲਾਉਣਾ। ਹਾਂ, ਜੇ ਲੋਕਾਂ ਨੂੰ ਭੂਤਾਂ ਪ੍ਰੇਤਾਂ ਦੇ ਵਹਿਮਾਂ ਵੂਹਮਾਂ 'ਚ ਪਾਉਂਦਾ ਤੇ ਫੇਰ ਲੋਕਾਂ ਨੇ ਸੂਤਰ ਹੀ, ਫੇਰ ਲੋਕਾਂ ਨੇ ਗੱਡੀਆਂ ਚੜਾਉਣੀਆਂ ਸੀ। ਇਹੋ ਹੀ ਗੱਲ ਹੈ ਨਾ ਮੇਰੀ। ਮੈਂ ਸਟਾਰਟਿੰਗ ਦੇ ਵਿੱਚ ਸਿਰਫ ਇੱਕ ਆਪਣੇ ਰੱਬ ਦੇ ਗਾੜੀ ਹੱਥ ਜੋੜ ਕੇ ਇੱਕੋ ਜਦੋਂ ਕੰਮ ਸਿੱਖਿਆ, ਇੱਕੋ ਕਿਹਾ ਵੀ ਲਾਈਫ 'ਚ ਇਮਾਨਦਾਰੀ ਰੱਖਣੀ ਆ। ਜੇ ਮਣਕਾ ਸੱਪ ਲੜੇ ਦਾ ਹੱਲ ਹੁੰਦਾ ਤਾਂ ਉਹਦੀ ਕੀਮਤ ਲੱਖਾਂ ਰੁਪਈਆਂ ਦੇ ਵਿੱਚ ਹੋਏ। ਸਾਰ ਕੌਣ ਲੈਂਦਾ ਜੇ? 10 ਸੱਪ ਫੜਾਂ ਨਾ, ਸੱਤ ਵੀਡੀਓ ਮੇਰੀਆਂ ਲੋਕਾਂ ਦੇ ਮੋਬਾਈਲ 'ਚ ਰਹਿ ਜਾਂਦੀਆਂ। ਮੈਂ ਲੋਕਾਂ ਨੂੰ ਫੋਨ ਕਰਦਾ, "ਭਾਜੀ ਵੀਡੀਓ ਦੇ ਦਿਓ", ਪਾਉਂਦੇ ਆ, ਕਰਦੇ ਆ। ਲੋਕ ਥੋੜੇ ਜਿਹੇ ਨੈਟ ਦੇ ਉੱਤੇ ਵੀ ਸਰਫਾ ਕਰ ਜਾਂਦੇ ਆ। ਔਨ ਰਿਕਾਰਡ ਕੈਮਰੇ ਦੀ ਨਾ ਗੱਲਾਂ ਨਹੀਂ ਯਾਰ, ਕੋਈ ਆਣ ਕੇ ਮੇਰੀ ਵੀ ਪੜਤਾਲ ਕਰੇ ਵੀ ਬੋਲਦਾ ਸੱਚ ਵਾ ਕਿ ਨਹੀਂ ਬੋਲਦਾ। ਦੋ ਪਲਟੀਨੇ ਖਵਾ ਲਏ ਆ। ਰਾਤ ਨੂੰ ਸੱਪ ਫੜਨ ਗਿਆ, ਤੁਸੀਂ ਕਹਿਣਾ ਤਰਨ ਤਾਰਨ ਆ ਜੋ ਰਾਤ 12 ਵਜੇ ਗਿਆ, ਦੋ ਪਲਟੀਨੇ ਖਵਾ ਲਏ ਆ। ਨਹੀਂ ਯਾਰ, ਕਿਸੇ ਨੇ ਬਾਂਹ ਫੜੀ। ਕਿੱਥੋਂ ਮੋਟਰਸਾਈਕਲ ਲਊਂਗਾ ਮੈਂ? ਸੈਕਿੰਡ ਹੈਂਡ ਮੋਟਰਸਾਈਕਲ 10-15 ਹਜ਼ਾਰ ਦਾ, 5 ਮਰਲੇ ਥਾਂ ਦਿੱਤਾ ਪਿੰਡ ਵਾਲਿਆਂ ਵੀ ਭਾਇਆ ਵਧੀਆ ਕੰਮ ਕਰਦਾ ਤੂੰ, ਕੋਠੇ ਪਾ ਲਾ। ਇੱਕ ਇੱਟ ਨਹੀਂ ਮੇਰੇ ਕੋਲ ਲੱਗੀ 5 ਮਰਲੇ ਥਾਂ ਤੇ। ਲੋਕਾਂ ਨੂੰ ਟੈਲੈਂਟ ਵਿਖਾਈਏ, ਕੰਜਰਖਾਨਾ ਵਿਖਾਈਏ, ਕੰਟਰੋਵਰਸੀ ਵਿਖਾਈਏ, ਦੱਸੋ ਕੀ ਵਿਖਾਈਏ? ਲੋਕਾਂ ਨੂੰ ਕੰਜਰਖਾਨਾ ਵਿਖਾਈਏ ਤੇ ਸੋਸ਼ਲ ਮੀਡੀਆ ਤੋਂ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਆ। ਲੋਕਾਂ ਨੂੰ ਕੰਟਰੋਵਰਸੀ ਵਿਖਾਈਏ ਤਾਂ ਸੋਸ਼ਲ ਮੀਡੀਆ ਤੇ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਆ। ਟੈਲੈਂਟ ਨੂੰ ਕਿਹੜੇ ਚੁੱਲ੍ਹੇ ਦੇ ਵਿੱਚ ਸੁੱਟੀਏ? ਜ਼ਿੰਦਗੀ ਦੇ ਵਿੱਚ ਤੁਸੀਂ ਆਪਣੀ ਕਿੰਨੇ ਜਾਨਵਰਾਂ ਦੀ ਹੈਲਪ ਕੀਤੀ ਆ?
ਜਿੰਨੀ ਜੋ ਹੋਇਆ ਕਰੀਦਾ ਹੀ ਹੈ।
ਮੈਂ ਕੱਛੂ ਕੰਮੇ ਫੜ ਕੇ ਹਰੀਕੇ ਹੈਡ ਤੇ ਛੱਡੇ, ਬਾਂਦਰ ਲੰਗੂਰ ਆਪਣੇ ਸ਼ਹਿਰ ਚੋਂ ਫੜ ਕੇ ਹਰੀਕੇ ਹੈਡ ਤੇ ਛੱਡੇ, ਸੀਵਰੇਜ ਚੋਂ ਕੁੱਤੇ ਕੱਢੇ, ਕੀੜੇ ਕੱਢੇ। ਗੱਲਾਂ ਥੋੜ੍ਹੇ ਔਨ ਰਿਕਾਰਡ ਪਈਆਂ। ਮੈਂ ਕੋਈ ਸੰਸਥਾ ਨਹੀਂ, ਕੋਈ ਟੀਮ ਨਹੀਂ, ਕੋਈ ਉਗਰਾਹੀ ਨਹੀਂ ਇਕੱਠੀ ਕੀਤੀ। ਬਾਬੇ ਦਾ ਮੇਲਾ ਕਰਾਉਣਾ, ਮਾਤਾ ਦਾ ਜਾਗਰਣ ਕਰਾਉਣਾ, ਕੋਈ ਕਰੇ ਬਾਂਹ ਖੜ੍ਹੀ ਮੇਰੇ ਸ਼ਹਿਰ 'ਚ ਇੱਕ ਬੰਦਾ ਵੀ ਮੈਂ ਰੁਪਈਏ ਦੀ ਉਗਰਾਹੀ ਕਿਸੇ ਕੋਲ ਕੀਤੀ ਆ ਬਾਜ਼ਾਰ ਦੇ ਵਿੱਚ? ਮੈਂ ਕੀਤੀ ਨਹੀਂ। ਵੀ ਨਹੀਂ ਯਾਰ, ਕੋਈ ਮਾੜਾ ਨਾ ਬੋਲੇ।
ਕੋਈ ਮਾੜਾ ਨਾ ਬੋਲੇ, ਪਰ ਇੰਨਾ ਟੈਲੈਂਟ ਹੋਣ ਦੇ ਬਾਵਜੂਦ ਵੀ ਮਰੀਏ ਕਿੱਥੇ, ਮੈਨੂੰ ਦੱਸ। ਕਿ ਕਲਾਕਾਰ ਨੇ ਨਹੀਂ ਕਿਹਾ ਕਿ ਯਾਰ ਬੰਦਾ ਐਡਾ ਵਧੀਆ ਕੰਮ ਕਰਦਾ ਵਾ ਵੀ ਕੋਈ ਪੰਜਾਬ ਦਾ ਕੋਈ ਕਲਾਕਾਰ ਹੀ ਕਹਿ ਦੇ ਕਿ ਨਹੀਂ ਯਾਰ, ਬੰਦੇ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ, ਬੰਦੇ ਨੂੰ ਥੋੜੇ ਬਹੁਤੇ ਸੋਸ਼ਲ ਮੀਡੀਆ ਤੋਂ ਪੈਸੇ ਆਉਣ ਵਾਲੇ ਬਣਨ। ਕਿ ਕਲਾਕਾਰ ਨੇ, ਕਿ ਸਰਕਾਰੀ ਅਫਸਰ ਨੇ, ਕਿਸੇ ਨੇ ਵੀ ਨਹੀਂ ਕਿਹਾ ਵੀ ਨਹੀਂ ਯਾਰ, ਬੰਦੇ ਦਾ ਕੋਈ ਸੋਚੋ। ਹੁਣ ਮੈਟ ਸੰਧੂ ਆ, ਚੰਗਾ ਬੰਦਾ, ਕੀ ਕੰਮ ਕਰਦਾ, ਮੁੰਡਿਆਂ ਨੂੰ ਕੀ ਸਿਖਾਉਂਦਾ? ਗੁਰਦਾਸਪੁਰ ਕਾਲਜ ਦੇ ਵਿੱਚ ਜਾ ਕੇ ਉਹਨੂੰ ਅਵਾਰਡ ਮਿਲਦੇ ਆ। ਫਿਰ ਗੱਲ ਉਹ ਆ ਗਈ ਵੀ ਤੁਸੀਂ ਸਪੋਰਟ ਹੀ ਕੰਜਰਾਂ ਨੂੰ ਕਰਦੇ ਜੇ, ਤੁਸੀਂ ਬੰਦਿਆਂ ਨੂੰ ਸਪੋਰਟ ਨਹੀਂ ਕਰਦੇ। ਮੈਟ ਸੰਧੂ ਕਾਲਜ ਗਿਆ, ਸੱਦਿਆ ਨਾ ਉਹਨੂੰ ਪ੍ਰੋਫੈਸਰ ਨੇ। ਪ੍ਰੋਫੈਸਰ ਕੀ ਸਿਖਾਊਗਾ ਬੱਚਿਆਂ ਨੂੰ? ਜਿਹੜਾ ਆਪ ਬੰਦਾ ਮਾੜੇ, ਮੈਂ ਨਹੀਂ ਕਹਿ, ਸਾਰਿਆਂ ਨੂੰ ਪਤਾ ਵੀ ਉਹ ਕਿਹੜੇ ਕੰਮ 'ਚ ਪਿਆ। ਉਹ ਆਇਆ ਸਟੇਜ ਤੇ, ਤੇ ਲੋਕ, ਹਜ਼ਾਰਾਂ ਲੋਕ ਹੀ ਹੱਥ ਖੜੇ ਕਰਕੇ ਕਹਿੰਦੇ ਵੀ ਅਸੀਂ ਤੁਹਾਡੇ ਵਰਗਾ ਬਣਨਾ ਚਾਹੁੰਦੇ ਆ। ਉਹ ਕੀ ਬਣਨਾ ਚਾਹੁੰਦੇ ਆ? ਕਿਸ ਕਿਸ ਕਾਰਨ ਉਹਨੂੰ ਚੀਫ ਗੈਸਟ ਮਤਲਬ ਸੱਦ ਲਿਆ? ਸੁੱਖ ਰਤੀਆ, ਉਹਨੂੰ ਤੁਸੀਂ ਚੀਫ ਗੈਸਟ ਸੱਦਿਆ, ਤੇ ਉਸੇ ਗਰਾਊਂਡ ਦੇ ਵਿੱਚ ਇੱਕ ਬਜ਼ੁਰਗ ਆ, ਉਹਦੇ ਹੱਥ ਦੇ ਵਿੱਚ ਮੈਡਲ ਆ ਕਮਾਏ ਹੋਏ, ਜਿਹੜੇ ਉਹਨੇ ਦੌੜਾਂ ਦੇ ਵਿੱਚ ਕਮਾਏ ਹੋਏ ਆ, ਉਹ ਮੈਡਲ ਐਂ ਕਰਕੇ ਤੇ ਆਪਦੀ ਰੋਟੀ ਮੰਗਣ ਡਿਆ ਲੋਕਾਂ ਦੇ ਕੋਲੋਂ, ਤੇ ਲੋਕ ਉਹਨੂੰ ਰੋਟੀ ਨਹੀਂ ਦੇਣ ਡੇ, ਤੇ ਸੁੱਖ ਰਤੀਏ ਨਾਲ ਫੋਟੋ ਖਿਚਾਉਂਦੇ ਲੋਕੀ ਪੈਸੇ ਦੇ ਦਿੰਦੇ ਆ। ਸੋਨੂ ਸੀਤੋ ਵਾਲਾ।
ਤੁਹਾਡੇ ਇਲਾਕੇ ਦਾ ਜੇ।
ਇਲਾਕੇ ਦਾ ਤੇ ਫੇਰ ਕਿਹੜੀ ਗੱਲ ਆ? ਇਲਾਕੇ ਦਾ ਫੇਰ ਕਿਹੜੀ ਗੱਲ ਆ? ਉਸ ਬੰਦੇ 'ਚ ਟੈਲੈਂਟ ਕੀ ਆ ਸੋਨੂ ਸੀਤੋ ਵਾਲੇ 'ਚ? ਉਹ ਰੱਬ ਦਾ ਬੰਦਾ ਵਾ, ਭਗਤ ਬੰਦਾ ਵਾ, ਉਹਨੂੰ ਤਾਂ ਪਤਾ ਹੀ ਨਹੀਂ ਮੈਂ ਕੀ ਕਰਦਾ। ਲੋਕੀ ਤਾਂ ਉਹਦੀਆਂ ਵੀਡੀਓ ਬਣਾਉਂਦੇ ਆ, ਉਹਨੂੰ ਇਹ ਇੰਨੀ ਨਹੀਂ ਸੋਝੀ ਹੈਗੀ ਉਹ ਬੰਦੇ ਨੂੰ, ਮਾੜਾ ਨਹੀਂ ਕਹਿਣਾ ਆਪਾਂ ਨੂੰ, ਉਹਨੂੰ ਇੰਨੀ ਨਹੀਂ ਸੋਝੀ ਕਿ ਮੈਨੂੰ ਲੋਕ ਮੇਰੇ ਬਾਰੇ ਕੀ ਸੋਚਦੇ ਆ। ਲੋਕ ਉਹਦੀਆਂ, ਉਹ ਬਚਪਨਾ ਜਿੱਦਾਂ ਛੋਟਾ ਬੱਚਾ ਦਾ ਮਾਈਂਡ ਹੁੰਦਾ, ਲੋਕ ਉਹਦੀਆਂ ਗੱਲਾਂ ਸੁਣ ਕੇ ਸਵਾਦ ਲੈਂਦੇ ਆ। ਮੇਰੀਆਂ ਵੀਡੀਓ ਤੇ ਲੂਣ ਮਿਰਚ ਤੇ ਤੜਕਾ ਨਹੀਂ ਹੁੰਦਾ, ਮੈਨੂੰ ਸੋਸ਼ਲ ਮੀਡੀਆ ਤੇ ਤਾਂ ਨਹੀਂ ਆਉਂਦੇ। ਭਾਜੀ, ਲੀੜੇ ਲਾਹੁਣਾ ਸੋਸ਼ਲ ਮੀਡੀਆ ਤੇ, ਪਿਛਵਾੜਾ ਵਿਖਾਉਣਾ, ਮਤਲਬ ਆਹ ਚੀਜ਼ਾਂ ਵਿਖਾਉਣੀਆਂ, ਆਹ ਵਿਖਾਉਣੇ, ਲੀੜੇ ਲਾਹ ਦੇਣੇ, ਮਾਂ ਧੀ ਨਾਲ ਵੀਡੀਓ ਬਣਾਉਂਦੀ ਆ, ਬਣਾਉਂਦੀ ਆ ਨਾ ਸੋਸ਼ਲ ਮੀਡੀਆ ਤੇ, ਕਾਹਦੇ ਲਈ? ਸਿਰਫ ਪੈਸੇ ਲਈ। ਸਾਨੂੰ ਵੀ ਪੈਸਾ ਚੰਗਾ ਲੱਗਦਾ, ਹਰ ਇੱਕ ਚੀਜ਼ ਚੰਗੀ ਲੱਗਦੀ ਆ, ਪਰ ਅਸੀਂ ਜਿਹੜਾ ਇੰਨਾ ਟੈਲੈਂਟ ਕੀਤਾ ਵਾ, ਅਸੀਂ ਟੈਲੈਂਟ ਨੂੰ ਕਿੱਥੇ ਖੜੀਏ?
ਜੇਕਰ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਜਾਂ ਤੁਹਾਡੀ ਕੋਈ ਮਦਦ ਕਰਨੀ ਹੋਵੇ, ਤੁਹਾਡਾ ਕੋਈ ਮੋਬਾਈਲ ਨੰਬਰ ਮਿਲ ਸਕਦਾ?
ਮੇਰਾ YouTube ਤੇ ਚੈਨਲ ਹੈਗਾ NAAG, ਨਾਗ ਕੇਤ ਬਾਈ, ਸਪੇਸ ਬਿਲਕੁਲ ਨਹੀਂ ਦੇਣੀ। ਸਭ ਤੋਂ ਪਹਿਲਾਂ ਜਾ ਕੇ ਵੀਡੀਓ ਵੇਖੋ ਵੀ ਸੱਪ ਨਾਲ ਕਿੰਨਿਆਂ ਨਾਲ ਜ਼ਬਾਨ ਲਾ ਕੇ ਲੋਕਾਂ ਨੂੰ ਕਿਹਾ ਵੀ ਡਰ ਕੇ ਨਹੀਂ ਮਰਨਾ। ਹੁਣ ਸੱਪ ਕਿਸੇ ਨੂੰ ਲੜਦਾ, ਲੋਕ ਉਹਦਾ ਸਸਕਾਰ ਕਰ ਦਿੰਦੇ ਆ। ਸੱਪ ਲੜਿਆ ਬੰਦੇ ਤੇ ਡੈੱਡ ਸਰਟੀਫਿਕੇਟ ਹੋਏ, ਸੱਪ ਲੜਿਆ, ਉਹਨੂੰ 4 ਲੱਖ ਰੁਪਈਆ ਫੋਰੈਸਟ ਡਿਪਾਰਟਮੈਂਟ ਵਾਲੇ ਦਿੰਦੇ ਆ। ਮੈਂ ਤੇ ਵੀਡੀਓ ਦੇ ਵਿੱਚ ਲੋਕਾਂ ਨੂੰ ਇਹ ਬੜਾ ਸਮਝਾਇਆ, ਮੈਂ ਤੇ ਲੋਕਾਂ ਨੂੰ ਕਹਿੰਦਾ ਵੀ ਮੇਰੀ ਆਵਾਜ਼ ਤੇ ਕਮ ਸੇ ਕਮ ਲੋਕਾਂ ਤੱਕ ਪਹੁੰਚਾਓ। ਯਾਰ, ਲੋਕ ਮੇਰੀ ਆਵਾਜ਼ ਹੀ ਨਹੀਂ ਲੋਕਾਂ ਤੱਕ ਪਹੁੰਚਾਉਂਦੇ। ਕਮ ਸੇ ਕਮ ਬੰਦੇ ਦੀ ਆਵਾਜ਼ ਤੇ ਪਹੁੰਚਾਓ। 15 ਤੋਂ 20 ਹਜ਼ਾਰ ਬੰਦਾ ਹਰ ਵਾਰੀ ਸੱਪ ਲੜ ਕੇ ਮਰਦਾ। ਦੋ ਮੋਟਰਸਾਈਕਲ ਚੋਰੀ ਹੋਏ, ਕਿਸੇ ਨੇ 2 ਰੁਪਈਆਂ ਦੀ ਹੈਲਪ ਨਹੀਂ ਕੀਤੀ। ਅੱਖ ਦੀ ਪੁਤਲੀ 'ਚ ਸੱਪ ਲੜਿਆ ਰਿਹਾ, ਮਰੇ ਕੁੱਤੇ ਵਾਂਗੂ ਹਸਪੀਟਲ ਦੇ ਬੈੱਡ ਦੇ ਉੱਤੇ ਪਿਆ ਰਿਹਾ। ਯਾਰ, 10 ਬੰਦੇ ਨਹੀਂ ਮੇਰੇ ਸ਼ਹਿਰ ਦੇ ਪਤਾ ਲੈਣ ਆਏ। ਬੱਲੇ ਬੱਲੇ ਨੂੰ ਕੀ ਕਰੀਏ? ਹੁਣ ਸ਼ਹਿਰ 'ਚ ਜਾਣਾ, ਭਾਜੀ ਸਤਿ ਸ੍ਰੀ ਅਕਾਲ, ਭਾਜੀ ਸਤਿ ਸ੍ਰੀ ਅਕਾਲ। ਉਹ ਸਤਿ ਸ੍ਰੀ ਅਕਾਲ ਮੈਨੂੰ ਨਹੀਂ ਹੁੰਦੀ। ਉਹ ਇਸ ਕਰਕੇ ਆ ਵੀ ਜਦੋਂ ਕਿਤੇ ਸੱਪ ਨਿਕਲਿਆ, ਬੇਵਕੂਫ ਹੈਗਾ, ਇਹਨੇ 2 ਵਜੇ ਉੱਠ ਕੇ 50 ਰੁਪਈਆਂ 'ਚ ਵੀ ਸੱਪ ਫੜ ਦੇਣਾ। ਉਹ ਸਤਿ ਸ੍ਰੀ ਅਕਾਲ ਇਹਨੂੰ ਹੁੰਦੀ ਆ।
ਅੱਜ ਵੀ ਮੈਂ ਕਲਪਿਆ। ਕਲਪਿਆ ਕਿਉਂ ਆ ਯਾਰ? ਸਿਆਲ ਦੇ 3 ਮਹੀਨੇ ਮੇਰੇ ਬੰਦੇ ਰਹੇ ਆ, ਪੀਪੇ ਮੇਰੇ 'ਚ ਆਟਾ ਹੈ ਨਹੀਂ, ਘਰ ਮੇਰੇ ਪੈਸਾ ਹੈ ਨਹੀਂ, ਬੱਚੇ ਮੇਰੇ ਦੁਕਾਨਾਂ ਤੇ ਕੰਮ ਕਰਦੇ ਆ, ਮੈਂ ਕਲਪਣਾ ਕਿ ਨਹੀਂ ਕਲਪਣਾ? ਠੀਕ ਆ। ਬਾਪੂ ਮੇਰੇ ਤਾਂ 4 ਸਾਲ ਹੋ ਗਏ, 5 ਸਾਲ ਹੋ ਗਏ ਐਕਸੀਡੈਂਟ ਹੋਏ ਨੂੰ, 6 ਸਾਲ ਹੋ ਗਏ ਮੇਰੇ ਬਾਪੂ ਨੂੰ, 5 ਸਾਲ। ਉਹ ਮੰਜੀ ਦੇ ਉੱਤੇ ਆ, ਬਿਲਕੁਲ ਡੈੱਡ ਹੋ ਗਏ। ਥੋੜਾ ਜਿਹਾ ਇੱਥੋਂ ਕੁ ਤੱਕ ਵਾਕਰ ਨਾਲ ਤੁਰਦੇ ਆ, ਉਹਨਾਂ ਦੀ ਦਵਾਈ ਆ 5-4 ਹਜ਼ਾਰ ਰੁਪਏ ਦੀ ਮਹੀਨੇ ਦੀ, ਘਰ ਦਾ ਖਰਚਾ ਵਾ। ਫਿਰ ਅਖੀਰ ਕਦੀ ਕਦੀ ਤਾਂ ਮਨ ਕਰਦਾ ਵੀ ਇਹ ਕੰਮ ਛੱਡ ਕੇ ਕਿਸੇ ਨਾ ਕਿਸੇ ਕੰਪਨੀ ਦੇ ਵਿੱਚ ਡਰਾਈਵਰੀ ਕਰ ਲਈਏ, 20-25 ਹਜ਼ਾਰ ਰੁਪਇਆ ਟਰੱਕ ਟਰੁੱਕ ਤੋਂ ਮਿਲ ਜਾਂਦਾ ਵਾ, ਗੱਡੀ ਆਪਾਂ ਚਲਾ ਲੈਂਦੇ। ਫਿਰ ਇਹੋ ਹੀ ਹੋਣਾ ਵੀ ਮੈਂ ਵੀ ਇਹ ਕੰਮ ਛੱਡਦਾ। ਅਮਿਤ ਅਰੋੜਾ ਜੀ ਨੂੰ 10 ਗੱਡੀਆਂ, ਉਹ ਮੰਡ ਸਾਹਿਬ ਨੂੰ ਗੱਡੀਆਂ, ਗਨਮੈਨ ਨੂੰ ਪਤਾ ਨਹੀਂ ਗੁਰੂਆ ਕੀ ਸਿਸਟਮ ਆ ਲੋਕਾਂ ਦਾ, ਕਿ ਲੋਕ ਸਪੋਰਟ ਹੀ ਉਹਨੂੰ ਕਰਦੇ ਆ ਜਿਹੜਾ ਗਲਤ ਬੰਨੇ ਪ੍ਰਚਾਰ ਕਰਦਾ ਜਾਂ ਗਲਤ ਬੰਨੇ ਤੁਰਦਾ। ਉਹ ਜਿਹੜੀ ਬੀਬੀ ਹੋਣਾ ਕੀਰਤਨ ਕਰਦੀ ਆ, ਬਹੁਤ ਵਧੀਆ, ਮਤਲਬ ਬਹੁਤ ਵਧੀਆ ਸਿਰ ਢੱਕਦੇ ਆ, ਬਹੁਤ ਵਧੀਆ, ਬਹੁਤ ਵਧੀਆ ਕੀਰਤਨ ਆ। ਜੇ ਉਹ ਕੱਲੀ ਕੀਰਤਨ ਕਰਦੀ, ਉਹਨੇ ਮਸ਼ਹੂਰ ਨਹੀਂ ਸੀ ਹੋਣਾ। ਮਸ਼ਹੂਰ ਉਹ ਕਿੱਦਾਂ ਹੋਈ ਆ, ਮੈਨੂੰ ਤੁਸੀਂ ਦੱਸ ਦਿਓ, ਦੱਸ ਸਕਦੇ ਜੇ? ਡਬਲ ਮੀਨਿੰਗ 'ਚ ਗੱਲਾਂ ਕਰਕੇ। ਹੁਣ ਇੱਕ ਕਮਲ ਕੌਰ ਆ, ਹੈਗੀ ਆ ਨਾ ਕਮਲ ਕੌਰ, ਉਹ ਵੀ ਡਬਲ ਮੀਨਿੰਗ 'ਚ ਗੱਲਾਂ ਕਰਦੀ ਆ। ਡਬਲ ਮੀਨਿੰਗ 'ਚ ਗੱਲਾਂ ਕਿਉਂ ਕਰਦੇ ਲੋਕੀ? ਕਿ ਟੈਲੈਂਟ ਵਾਲੇ ਬੰਦੇ ਦੀ ਤੁਸੀਂ ਕਦਰ ਨਹੀਂ ਕਰਦੇ। ਜੇ ਟੈਲੈਂਟ ਵਾਲੇ ਬੰਦੇ ਦੀ ਕਦਰ ਹੋਏ ਤੇ ਸਾਰਾ ਕੁਝ ਯੈਸ ਵਾ।
ਆਪਦਾ ਕੋਈ ਮੋਬਾਈਲ ਨੰਬਰ ਦੱਸੋ।
ਯਾਰ, YouTube ਤੇ ਚੈਨਲ ਹੈਗਾ ਸਨੇਕ ਮੈਨ ਪੰਜਾਬ, ਮਾਈਕ ਤੇ ਬੋਲਦੇ, ਚੈਨਲ ਮੇਰਾ ਆਪਾਂ ਕਿਸੇ ਨੂੰ ਦੇ ਦਿੱਤਾ, ਠੀਕ ਆ। ਉਹਦੇ ਉੱਤੇ ਨੰਬਰ ਮਿਲ ਜਾਣਾ, ਹਰ ਇੱਕ ਚੀਜ਼ ਮਿਲ ਜਾਣੀ। ਮੇਰੀ ਇੰਸਟਾ ਦੀ ਆਈਡੀ ਹੈਗੀ ਆ ਪੰਜਾਬੀ ਸੱਪਾਂ ਦਾ, ਨੰਬਰ ਹੈਗਾ 95929963 ਤੇ 35। ਮੇਰੇ ਬਾਬੇ ਦਾ ਕਮਰਾ ਪੈਣ ਵਾਲਾ, ਮੇਰੇ ਕੋਲ ਅੱਜ ਤੱਕ 20 ਸਾਲਾਂ 'ਚ ਕਮਰਾ ਨਹੀਂ ਪਿਆ। ਜੇ ਕਿਸੇ ਵੀਰ ਨੇ ਮੇਰੀ ਹੈਲਪ ਕਰਨੀ ਆ ਤੇ ਵੀਡੀਓ ਦੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਵੀ ਬਾਈ ਦੀ ਹੈਲਪ ਕੀਤੀ ਆ ਤੇ ਕੀ ਹੈਲਪ ਕੀਤੀ ਆ, ਉਹ ਵੀ ਲਿਖ ਦਿਓ, ਕਿਉਂਕਿ ਲੋਕ ਕਹਿੰਦੇ ਸੋਸ਼ਲ ਮੀਡੀਆ ਤੇ ਬੜਾ ਪੈਸਾ ਹੁੰਦਾ। ਜੇ ਤੁਹਾਡੀ ਵੀਡੀਓ 'ਚ ਹੈਲਪ ਹੋਊਗੀ, ਜਿਹੜਾ ਬੰਦਾ ਹੈਲਪ ਕਰੂਗਾ, ਕਮੈਂਟਾਂ 'ਚ ਲਿਖ ਦੂਗਾ ਵੀ ਮੈਂ ਹੈਲਪ ਕੀਤੀ ਆ। ਹੈਲਪ ਨਹੀਂ ਹੁੰਦੀ, ਬੱਲੇ ਬੱਲੇ ਹੀ ਆ ਬਸ ਸਾਡੇ ਕੋਲ।
ਬਿਲਕੁਲ ਜੀ, ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗੇ ਵੀ ਜੋ ਬ੍ਰਹਮਚਾਰੀ ਦੇ ਵੱਲੋਂ ਨੰਬਰ ਦਿੱਤਾ ਗਿਆ, ਉਸ ਨੰਬਰ ਤੇ ਸੰਪਰਕ ਕਰਕੇ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਉਹ ਪਰਿਵਾਰ ਦੇ ਨਾਲ ਗੁਜ਼ਾਰਾ ਕਰ ਸਕੇ। ਮਿਲਾਂਗੇ ਨਵੇਂ ਸਫ਼ਰ ਤੇ, ਧੰਨਵਾਦ।